ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ ਇਹਨਾਂ ਨੂੰ ਖਵਾਓ ਨਾ ਮਿਠਾਈ ਖਾਓ ਨਾ ਮੇਰੇ ਸਾਹਮਣੇ ਖਵਾਓ ਤੇ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ ਖਾਓ ਖਵਾਓ ਮੂੰਹ ਦੇ ਕਹ ਰਹੇ ਖਾਓ ਤੁਹਾਨੂੰ ਕਹਦੇ ਮੂੰਹ ਦੇ ਮੈਂ ਸਾਹਿਬ ਤੁਸੀਂ ਖਾਓ ਮਿਠਾਈ ਤੁਹਾਨੂੰ ਮੂੰਹ ਦੇ ਕਹ ਰਹੇ ਜੀ ਤੁਸੀਂ ਖਾਓ ਤੁਸੀਂ ਜੇ ਚੰਗੀ ਆ ਵੀ ਖਾਓ ਆਹੋ ਮੇਰੇ ਵੀਰੋ ਅਹਿੰਦੇ ਕੀ ਆ ਕਰਾ ਰਹੇ ਆ ਸਾ ਜ਼ਿਕਾਲ ਜੀ ਡੀਪੀਸੀ ਪੰਜਾਬੀ ਦਾ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤੇ ਅਸੀਂ ਤੁਹਾਨੂੰ ਇਹੀ ਕਹਾਂਗੇ ਕਿ ਦੀਵਾਲੀ ਦੇ ਚਾਹ ਦੇ ਵਿੱਚ ਜ਼ਹਿਰੀਲੀਆਂ ਮਠਿਆਈਆਂ ਨਾ ਖਾਓ ਮਾੜੀਆਂ ਮਠਿਆਈਆਂ ਨਾ ਖਾਓ ਕਿਉਂਕਿ ਦੀਵਾਲੀ ਦੇ ਚੱਕਰ ਦੇ ਵਿੱਚ ਹੁਣ ਧੜਾ ਧੜ ਨਕਲੀ ਮਾਵਾ ਤੇ ਨਕਲੀ ਮਠਿਆਈਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ ਮਾੜੀਆਂ ਮਠਿਆਈਆਂ ਖਾ ਕੇ ਆਪਣੇ ਆਪ ਦੇ ਲਈ ਬਿਮਾਰੀਆਂ ਨਾ ਖਰੀਦੋ ਮਠਿਆਈ ਦੀ ਫੈਕਟਰੀ ਵਿੱਚ ਨਕਲੀ ਦੁੱਧ ਮੱਖੀਆਂ ਨਾਲ ਭਰਪੂਰ ਮਠਿਆਈਆਂ ਅਤੇ ਥਾਂ-ਥਾਂ ਤੇ ਫੈਲੀ ਗੰਦਗੀ ਦੇ ਸੀਜ਼ਨ ਵਿੱਚ ਬਣਾਈ ਜਾ ਰਹੀ ਮਠਿਆਈ ਦੀ ਸੁਧਤਾ ਦੇ ਚੈੱਕ ਕਰਨ ਦੇ ਲਈ ਚੁੱਕੇ ਗਏ ਸਵਾਲ ਮੀਡੀਆ ਵੱਲੋਂ ਐਸ ਡੀ ਐਮ ਗੁਰਦਾਸਪੁਰ ਨੂੰ ਜਾਣੂ ਕਰਵਾਉਣ ਤੋਂ ਬਾਅਦ ਹਰਕਤ ਵਿੱਚ ਆਇਆ ਫੂਡ ਸੇਫਟੀ ਵਿਭਾਗ ਮਠਿਆਈ ਫੈਕਟਰੀ ਲੱਗੇ ਰਹਿੰਦੇ ਲੋਕਾਂ ਨੇ ਫੂਡ ਸੇਫ ਜੋਗ ਦੀ ਅਫਸਰ ਨੂੰ ਫੈਕਟਰੀ ਵਿੱਚ ਬਣ ਰਹੀ ਮਠਿਆਈ ਖਾਣ ਲਈ ਕਿਹਾ ਤਾਂ ਲਾ ਜਵਾਬ ਹੋ ਗਿਆ ਫੂਡ ਸੇਫਟੀ ਅਫਸਰ ਤੰਦਾਦੀ ਕੀ ਕੁਲਦੀਪ ਸਿੰਘ ਜਾਫਲਪੁਰ ਪੰਜਾਬ ਵਿੱਚ ਮਲਾਵਟ ਅਤੇ ਗੰਦਗੀ ਵਿੱਚ ਬਣਨ ਵਾਲੀਆਂ ਮਠਿਆਈਆਂ ਹੁਣ ਗੁਨਾਹ ਨਹੀਂ ਸਗੋਂ ਇੱਕ ਤੰਦਾ ਬਣ ਚੁੱਕੀਆਂ ਹਨ ਅਤੇ ਇਹ ਤੰਦਾ ਜਦੋਂ ਜ਼ਿਲ੍ਹੇ ਪੱਧਰ ਉੱਤੇ ਹੈੱਡਕੁਆਰਟਰ ਵਿੱਚ ਚੱਲਦਾ ਹੋਵੇ ਤਾਂ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਹ ਗੋਰਖ ਤੰਦਾ ਸਥਾਨਕ ਪ੍ਰਸ਼ਾਸਨ ਅਤੇ ਹੋਰ ਜ਼ਿੰਮੇਵਾਰ ਲੋਕਾਂ ਦੀ ਸਤਰਸਾਇਆ ਹੇਠ ਚੱਲ ਰਿਹਾ ਹੈ ਅੱਜ ਜਦੋਂ ਮੇਰ ਸਿੰਘ ਰੋਡ ਤੇ ਇੱਕ ਮਠਿਆਈ ਦੀ ਫੈਕਟਰੀ ਵਿੱਚ মিডিਆ ਦੀ ਟੀਮ ਨੇ ਦੇਖਿਆ ਤਾਂ ਉਥੇ ਵੱਡੇ ਪੱਧਰ ਉੱਤੇ ਫੈਕਟਰੀ ਦੇ ਅੰਦਰ ਗੰਦਗੀ ਫੈਲੀ ਹੋਈ ਸੀ ਜਦੋਂ ਇਹ ਮਾਮਲਾ মিডিਆ ਵਿੱਚ ਨਸਰ ਹੋਇਆ ਤਾਂ ਫੈਕਟਰੀ ਦੇ ਮਾਲਕਾਂ ਨੂੰ ਭਾਜੜਾ ਪੈ ਗਈਆਂ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਨਾਂ ਉੱਤੇ ਲੂਣ ਸਰਕੀ ਇਸ ਤੋਂ ਉਪਰੰਤ ਜਦੋਂ মিডিਆ ਨੇ ਐਸਟੀਐਮ ਗੁਰਦਾਸਪੁਰ ਤੋਂ ਉਹਨਾਂ ਦਾ ਪੱਖ ਜਾਣਨਾ ਚਾਇਆ ਤਾਂ ਉਸ ਤੋਂ ਬਾਅਦ ਫੂਡ ਸੇਫਟੀ ਵਿਭਾਗ ਫੈਕਟਰੀ ਵਿੱਚ ਪਹੁੰਚਿਆ ਜਿੱਥੇ ਉਹਨਾਂ ਨੇ মিডিਆ ਦੀ ਹਾਜ਼ਰੀ ਵਿੱਚ ਦੇਖਿਆ ਥਾਂ-ਥਾਂ ਤੇ ਗੰਦਗੀ ਤੋਂ ਇਲਾਵਾ ਬਹੁਤ ਹੀ ਗੈਰ ਮਿਆਰੀ ਖਾਣ ਵਾਲੇ ਪਦਾਰਥ ਜਿਨ੍ਹਾਂ ਵਿੱਚ ਦੁੱਧ, ਚੀਨੀ ਅਤੇ ਹੋਰ ਰੰਗਦਾਰ ਮਠਿਆਈਆਂ ਸਨ ਇਸ ਮੌਕੇ ਫੈਕਟਰੀ ਮਾਲਕਾਂ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਪੂਰੀ ਸਫਾਈ ਰੱਖੀ ਜਾ ਰਹੀ ਹੈ ਪਰ ਜਦੋਂ ਉਹਨਾਂ ਨੂੰ ਕਿਹਾ ਕਿ ਇਹ ਗੰਦਗੀ ਵਾਲੀ ਮਠਿਆਈ ਅਤੇ ਮੱਖੀਆਂ ਨਾਲ ਭਰਪੂਰ ਮਠਿਆਈਆਂ ਤੁਸੀਂ ਕਿਉਂ ਮਾਰਕੀਟ ਵਿੱਚ ਭੇਜ ਰਹੇ ਹੋ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਉਲਟਾ ਉਹ ਕਹਿੰਦੇ ਕਿ ਅਸੀਂ ਵੀ ਉਹ ਹੀ ਮਠਿਆਈ ਖਾਂਦੇ ਹਾਂ ਇਸ ਮੌਕੇ ਪਹੁੰਚੇ ਹੋਏ ਮਹੱਲਾ ਵਾਸੀਆਂ ਅਤੇ ਸਾਬਕਾ ਤਹਿਸੀਲਦਾਰ ਨੇ ਫੈਕਟਰੀ ਮਾਲਕਾਂ ਤੋਂ ਇਲਾਵਾ ਜਿਲ੍ਹਾ ਫੂਡ ਸੇਫਟੀ ਅਫਸਰ ਨੂੰ ਕਿਹਾ ਕਿ ਉਹ ਮਠਿਆਈ ਖਾ ਕੇ ਦਿਖਾਉਣ ਤਾਂ ਜਿਲ੍ਹਾ ਫੂਡ ਸੇਫਟੀ ਅਫਸਰ ਕੁਝ ਕਹਿਣ ਦੇ ਲਾਇਕ ਨਜ਼ਰ ਨਹੀਂ ਆ ਰਹੇ ਸਨ ਇਸ ਮੌਕੇ ਮੀਡੀਆ ਨੇ ਜਦੋਂ ਪੁੱਛਿਆ ਕਿ ਜੇਕਰ ਇਸ ਫੈਕਟਰੀ ਉੱਪਰ ਮਹਿਲਾ ਜੇਕਰ ਇਸ ਫੈਕਟਰੀ ਉੱਪਰ ਪਹਿਲਾਂ ਵੀ ਅਜਿਹੀ ਕਾਰਵਾਈ ਫੂਡ ਸੇਫਟੀ ਵਿਭਾਗ ਵੱਲੋਂ ਕੀਤੀ ਜਾਂਦੀ ਤਾਂ ਫਿਰ ਇਸ ਕਿਸਤੀ ਸਤਰਸਾਇਆ ਹੇਠ ਅਜਿਹੀ ਗੰਦਗੀ ਬਰੀ ਮਠਿਆਈ ਬਣਾਈ ਜਾ ਰਹੀ ਹੈ ਇਸ ਮੌਕੇ ਵੇਖਿਆ ਗਿਆ ਕਿ ਇਸ ਫੈਕਟਰੀ ਦੇ ਦੋ ਜੁਨਟ ਹਨ ਦੂਸਰੇ ਜੁਨਟ ਵਿੱਚ ਵੀ ਤਿਆਰ ਹੋਈਆਂ ਮਠਿਆਈਆਂ ਦੇ ਵਿੱਚ ਭਰਪੂਰ ਮੱਖੀਆਂ ਅਤੇ ਹੋਰ ਕੀਟ ਪਤੰਗੇ ਪੈ ਰਹੇ ਸਨ ਇੱਥੋਂ ਤੱਕ ਕਿ ਇੱਕ ਠੱਠੀ ਉੱਤੇ ਬਣ ਰਹੀ ਰਸਗੁੱਲਿਆਂ ਦੀ ਮਠਿਆਈ ਵਿੱਚ ਵੀ ਮੱਖੀਆਂ ਨਜ਼ਰ ਆਈਆਂ ਕੀ ਕਹਿੰਦੇ ਹਨ ਫੂਡ ਸੇਫਟੀ ਕਮਿਸ਼ਨਰ ਜੀਐਸ ਪੰਨੂ ਮੌਕੇ ਤੇ ਪਹੁੰਚੇ ਸੇਫਟੀ ਫੂਡ ਸੇਫਟੀ ਕਮਿਸ਼ਨਰ ਜੀਐਸ ਪੰਨੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਮੌਕੇ ਤੇ ਪਹੁੰਚ ਕੇ ਅਜਿਹੀਆਂ ਫੈਕਟਰੀ ਦੀ ਜਾਂਚ ਕਰਦੇ ਰਹਿੰਦੇ ਹਨ ਅਤੇ ਜੇਕਰ ਕੋਈ ਸਬ ਮਿਆਰੀ ਸਮਾਨ ਪਾਇਆ ਜਾਂਦਾ ਹੈ ਤੇ ਉਸ ਨੂੰ ਜ਼ਬਤ ਕੀਤਾ ਜਾਂਦਾ ਹੈ ਤੇ ਉਸ ਤੇ ਕਾਰਵਾਈ ਵੀ ਕੀਤੀ ਜਾਂਦੀ ਹੈ ਬਾਕੀ ਜਿਹੜੀ ਗੱਲਬਾਤ ਆ ਉਹ ਤੁਹਾਨੂੰ ਅਸੀਂ ਸੁਣਾ ਦਿੰਦੇ ਹਾਂ ਪਰ ਤੁਸੀਂ ਇਸ ਤੇ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਇੰਨਾ ਬਣ ਰਹੀਆਂ ਮਠਿਆਈਆਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਤਰ੍ਹਾਂ ਦੀਆਂ ਮਠਿਆਈਆਂ ਖਾਣੀਆਂ ਚਾਹੋਗੇ ਆਪਣੇ ਬੱਚਿਆਂ ਨੂੰ ਦੀਵਾਲੀ ਦੀ ਖੁਸ਼ੀ ਤੇ ਇਹ ਬਿਮਾਰੀਆਂ ਲੈ ਕੇ ਦਿਓਗੇ ਇਹ ਬਿਮਾਰੀਆਂ ਆਪਣੇ ਬੱਚਿਆਂ ਤੱਕ ਪਹੁੰਚਾਓਗੇ ਕੀ ਤੁਸੀਂ ਇਹ ਬਿਮਾਰੀ ਭਰੀਆਂ ਮਠਿਆਈਆਂ ਖਾ ਕੇ ਖੁਸ਼ ਹੁੰਦੇ ਹੋ ਜੇਕਰ ਖੁਸ਼ ਹੁੰਦੇ ਹੋ ਤਾਂ ਵੀ ਕਮੈਂਟ ਕਰਿਓ ਕਿ ਤੁਸੀਂ ਇਹ ਮਠਿਆਈਆਂ ਨੂੰ ਜਿਹੜਾ ਆ ਆਪਣੇ ਘਰ ਲੈ ਕੇ ਜਾਓਗੇ ਜੇਕਰ ਜਾਓਗੇ ਤਾਂ ਕਮੈਂਟ ਕਰਿਓ ਜੇਕਰ ਨਹੀਂ ਜਾਓਗੇ ਤਾਂ ਵੀ ਕਮੈਂਟ ਕਰਿਓ ਇਹੋ ਜੀਆਂ ਮਠਿਆਈਆਂ ਦਾ ਕੀ ਕਰਨਾ ਚਾਹੀਦਾ ਹੈ ਜਾਂ ਇਸ ਮਠਿਆਈ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਬਾਕੀ ਮਠਿਆਈ ਦੇ ਉੱਤੇ ਮੱਖੀਆਂ ਜਿਹੜੀਆਂ ਆ ਉਹ ਮਰੀਆਂ ਹੋਈਆਂ ਤੁਸੀਂ ਆਪ ਹੀ ਦੇਖ ਸਕਦੇ ਹੋ ਇੱਕ ਦੋ ਨਹੀਂ ਹਜ਼ਾਰਾਂ ਮੱਖੀਆਂ ਸਾਈਡਾਂ ਬਸ ਸਾਈਡ ਤੇ ਜਿਹੜੀਆਂ ਨੇ ਉਹ ਪਈਆਂ ਹੋਈਆਂ ਤੁਹਾਨੂੰ ਮਿਲ ਜਾਣਗੀਆਂ ਇੰਨਾ ਮਠਿਆਈਆਂ ਦੇ ਵਿੱਚ ਬਾਕੀ ਤੁਹਾਡੇ ਕੋਲ ਹੱਕ ਹੈ ਤੁਸੀਂ ਕਮੈਂਟ ਕਰ ਸਕਦੇ ਹੋ ਕਰੋ ਤੇ ਆਪਣੀ ਰਾਇ ਜ਼ਰੂਰ ਦਿਓ ਇਹੋ ਜੀਆਂ ਮਠਿਆਈਆਂ ਬਾਰੇ ਪ੍ਰਸ਼ਾਸਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ ਵੀ ਆਪਣਾ ਕਮੈਂਟ ਜ਼ਰੂਰ ਦਿਓ ਜਾਮਨ ਬਣਾਏ ਜੀ ਗੁਲਾਬ ਗੁਲਾਬ ਜਾਮਨ ਅੱਛਾ ਪੰਜ ਹੋ ਗਏ 500 ਮਿੰਟ ਹੋ ਗਏ ਜੀ ਕਿੰਨੇ ਕੰਮ ਹੋ ਸ਼ਟਾਰਟ ਕੀਤਾ ਹੋਰ ਅੱਗੇ ਤਾਂ ਆਪਾਂ ਮਗਰੋਂ ਲੈਂਦੇ ਸੀ ਅੱਛਾ ਆਪਾਂ ਖਾ ਲੈਨੇ ਜੀ ਆਪਾਂ ਖਾਣੇ ਆ ਅੱਛਾ ਹਾਂ ਜੀ ਸਪਾਈ ਦੀ ਪ੍ਰੋਪਰ ਚਾਹੀਦੀ ਹੈ ਜੀ ਤੇ ਲੱਗਦਾ ਕਿ ਉਹ ਪਾਈ ਆ ਗਈ ਇੱਥੇ ਪਾਜੀ ਰੋਟੀ ਦਾ ਟਾਈਮ ਆ ਰੋਟੀ ਖਾ ਕੇ ਅਗਲੇ ਨਾਲ ਸਫਾਈ ਕਰਕੇ ਫੇਰ ਹੀ ਆ ਜੀ ਸਫਾਈ ਤੇ ਬਰਤ ਪੰਤਰਪਾਂਡੇ ਹੈਗੇ ਆ ਦੇਖੋ ਦਾ ਵੀ ਲੱਗ ਗਿਆ ਬਾਥਰੂਮ ਨਾਲ ਹੀ ਰੋਟੀ ਬਣਾ ਰਹੇ ਹੋ ਨਾਲ ਹੀ ਤੁਸੀਂ ਰਦਾ ਭੇਜ ਲਾ ਦੇਣੇ ਰੋਟੀ ਪਾਜੀ ਇੱਧਰ ਬਣਾਉਂਦੇ ਪਏ ਬਾਥਰੂਮ ਸਾਈਡ ਤੇ ਹੈਗਾ ਜੀ ਵੇਸ਼ਲ ਪਾਜੀ ਸੂਰ ਵਾਲੇ ਲੈਂਦੇ ਹੋ ਸ਼ਾਮ ਨੂੰ ਆਣ ਕੇ ਲੈ ਜਾਣਗੇ ਕਦੇ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿ ਪ੍ਰਸ਼ਾਸਨਿਕ ਦਿਖਾਈ ਨਹੀਂ ਤੁਹਾਨੂੰ ਆਂਦੇ ਜੀ ਨਹੀਂ ਜੀ ਨਹੀਂ ਕਾਰਵਾਈ ਕਰਦੇ ਕੀ ਕਾਰਵਾਈ ਕੀਤੀ ਹਾਂਜੀ ਕੀ ਕਾਰਵਾਈ ਕਰ ਕੋਲਾ ਸਾਨੂੰ ਟਾਈਮ ਦਿੱਤਾ ਸੀ ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਥੋੜਾ ਜਿਹਾ ਟਾਈਮ ਲਿਆ ਆਪਾਂ ਲਾਗੋ ਤਾਂ ਪ੍ਰੋਪਰ ਕਰਾਂਗੇ ਕੰਮ। ਤੁਹਾਨੂੰ ਦੱਸੀ 500 ਮਿੰਟ ਕਿਹਨਾਂ ਨੂੰ? 500 ਭਾਜੀ ਜਾਮੁੰ ਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ ਸਾਡਾ ਪਹਿਲਾਂ ਪੇਚੇ ਦਾ ਸੀ ਸਾਡਾ ਬੰਦ ਹੋ ਗਿਆ ਕੰਮ। ਜਦੋਂ ਕੁਝ ਵੀ ਨਹੀਂ ਕੰਮ ਬੰਦ ਸੀ ਸਾਡਾ। ਕਿਹੜਾ ਟਾਈਮ ਕਿਤਾ ਦੇਤਾ ਉਹਨਾਂ ਨੇ। ਜਦੋਂ ਆਪਾਂ ਐਫਐਸਆਈ ਅਪਰੂਵ ਕਰਾਇਆ ਉਹਦੋਂ ਜੀ। ਬਾ ਕੀ ਤੁਹਾਡਾ? ਜੀ ਅਮਨ। ਦੇਖੋ ਇੱਥੇ ਨਗਲੀ ਮਠਿਆਈ ਬਣਦੀ ਆ। ਆਪਣੀ ਮਨਮਰਜ਼ੀ ਦੇ ਨਾਲ ਮਠਾਈ ਵੜ ਕੇ ਸਾਰੇ ਇੱਥੇ 2.5 ਸਤਾ ਡਿਸਟ੍ਰਿਕਟਾਂ ਦੇ ਸਥਾਨਾਂ ਦੇ ਵਿੱਚ ਤੇ ਸਪਲਾਈ ਕਰਦੇ ਆ। ਮੈਂ ਡਾਕਟਰ ਪੰਨੂ ਨੂੰ ਵਾਰ-ਵਾਰ ਬੇਨਤੀ ਕੀਤੀ ਵੀ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ। ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋਲ ਆਦਾ ਜਾਂ ਕੀ ਗੱਲ ਆ। ਇਹ ਤਾਂ ਪੰਨੂ ਜਾਣਦਾ। ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ। ਇਹਦੀ ਪ੍ਰਾਪਰਟੀ ਦੀ ਇਹਦੀ ਜੋ ਇਹਨੇ ਜਾਇਦਤ ਬਣਾਈ ਆ। ਇਹ ਕਮਾਂ ਤੋਂ ਪੁੱਠਿਆਂ ਤੋਂ ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ ਪੜਤਾਲ ਕਰਕੇ ਤੇ ਇਹਨੂੰ ਕਰਨ ਤੋ ਰਹਿ ਜਾਏ ਵੀ ਇਹ ਗਲਤ ਮਠਾਈ ਤਿਆਰ ਕਰਦੇ ਆ ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ ਇੱਥੇ ਹੋਰ ਵੀ ਹੈ ਕਿ ਆਇਆ ਇੱਕ ਨਾਲ ਆ ਆ ਇਧਰ ਨਾਲ ਉਹ ਵੀ ਇਹਨਾਂ ਦੀ ਅਸੀਂ ਜਿਹੜਾ ਹੈਗਾ ਆ ਮਾਨਜੋਗ ਮਿਸ਼ਨਰ ਫੂਡ ਤੇ ਮਾਨਜੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਤਾਂ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ ਪੀਣ ਦੀਆਂ ਵਸਤੂਆਂ ਦੀ ਜਿਹੜੀ ਹੈ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ ਉਹਦੇ ਸਬੰਧ ਦੇ ਵਿੱਚ ਇੱਥੇ ਪੈਂਦੀ ਆ ਮੇਰਚੰਦ ਰੋਡ ਹੈਗੀ ਆ ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਿਆ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ ਪਰ ਗੱਲ ਇਦਾਂ ਹੈ ਵੀ ਜੀਵ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਹਾ ਆ ਉੱਥੇ ਉਹਨਾਂ ਨੂੰ ਸਾਫ਼ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਤੁਹਾਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਹੈ ਬਟ ਉਹਦੇ باوجود ਵੀ ਜੇਕਰ ਇਹ ਜਿੱਦਾਂ ਇੱਥੇ ਸਫਾਈ ਇਹਨਾਂ ਨੇ ਚੀਜ਼ਾਂ ਢਾਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲ ਜਿਹੜੀਆਂ ਨੰਗੀਆਂ ਪਈਆਂ ਉਹਦੇ ਮੁਤਾਬਿਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨੇ ਆ ਉਹ ਬਣਦੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਆ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਵੱਲੋਂ ਇਹਨਾਂ ਵੱਲੋਂ ਸੈਂਪਲ ਲੈ ਕੇ ਜਿਹੜਾ ਆ ਇਹ ਚੈੱਕ ਕਰਨ ਲਈ ਭੇਜੇ ਜਾਣਗੇ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨੰਨ ਬਣਦੀ ਕਾਰਵਾਈ ਆ ਉਹ ਜਿਹੜੀ ਆ ਅਸੀਂ ਅਮਲ ਦੇ ਵਿੱਚ ਲਿਆਵਾ ਹੈ ਤੁਹਾਨੂੰ ਉਹੀ ਕਹਿ ਰਹੇ ਹਾਂ ਜੀ ਜਿਹੜੀ ਗੰਦਗੀ ਪਾਈ ਗਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਇਹਨਾਂ ਦਾ ਜਿਹੜ ਇਹ ਜੇਕਰ ਉਹ ਚਲਾਨ ਦੇ ਮੁਤਾਬਿਕ ਅਨਹਾਈਜਨਿਕ ਚਲਾਨ ਦੇ ਮੁਤਾਬਿਕ ਚੀਜ਼ ਸਹੀ ਨਹੀਂ ਕਰਦੇ ਜੋ ਕਰਨ ਦੀ ਕਾਰਵਾਈ ਬਣੀ ਹੈ ਤੇ ਮੇਰੇ ਵੀ ਜੋ ਤੁਹਾਨੂੰ ਕਹਿ ਰਿਹਾ ਆ ਜਿਹੜਾ ਸਮਾਨ ਇਹਨਾਂ ਨੇ ਤਿਆਰ ਕੀਤਾ ਆ ਉਹਦੇ ਸੈਂਪਲ ਤੇਜ ਕੇ ਚੈਕਿੰਗ ਹੋਊਗੀ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਅਨਹਾਈਜਨਿਕ ਦਾ ਜਿਹੜਾ ਚਲਾਨ ਕੱਟ ਕੇ ਤੇ ਇਹਦਾ ਜਿਹੜਾ ਕੇਸ ਆ ਉਹ ਮਾਨਜੋਗ ਅਦਾਲਤ ਦੇ ਵਿੱਚ ਲਗਾਇਆ ਜਾਂਦਾ ਆ 6 ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਸੈਂਪਲ ਇੱਕ ਜਿਹੜਾ ਸੀ ਉਹ ਸਬਸਟੈਂਡਰਡ ਆਇਆ ਸੀਗਾ ਉਹ ਮਾਨਜੋਗ ਅਦਾਲਤ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀਗਾ ਉਹ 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 ਮਾਨਜੋਗ ਅਦਾਲਤ ਵੱਲੋਂ ਜਿਹੜਾ ਉਹਦਾ ਫੈਸਲਾ ਕੀਤਾ ਜਾਏ ਤੇ ਇਹ ਅਸੀਂ ਜਿਹੜਾ ਹੈਗਾ ਹੈ ਅਗਲੇ ਦੀ ਪਰਮੈਸਿਸ ਦੇ ਵਿੱਚ ਵੱਲੋਂ ਇਹੀ ਤੇ ਕਹਿ ਰਹੇ ਆ ਜੀ ਇਹਨੂੰ ਅਸੀਂ ਆਨਾਈਜਨਿਕ ਚਲਾਣ ਦਾ ਘਟਕੇ ਉਹਦੇ ਅਕੋਰਡਿੰਗਲੀ ਜੋ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਕਹਿੰਦਾ ਉਹਦੇ ਅਕੋਰਡਿੰਗਲੀ ਅਸੀਂ ਮੰਦੀ ਕਾਰਵਾਈ ਕਰਾਂਗੇ ਪਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਨਹੀਂ ਹੋਰ ਵੀ ਦੁਕਾਨਦਾਰ ਜਾਂ ਹੋਰ ਵੀ ਜਿਹੜੇ ਚੀਜ਼ਾਂ ਬਣਾ ਕੇ ਵੇਚਦੇ ਆ ਕਾਈਂਡਲੀ ਉਹਨਾਂ ਨੂੰ ਵੀ ਜਿਹੜਾ ਆ ਇਹ ਆਪਣੇ ਵੱਲੋਂ ਜਿਹੜਾ ਆ ਅਪੀਲ ਕਰਦਾ ਆ ਕਿ ਜੋ ਵੀ ਚੀਜ਼ ਤੁਸੀਂ ਬਣਾਉਂਦੇ ਜੇ ਉਹ ਅچھے ਤਰੀਕੇ ਨਾਲ ਤੇ ਸਾਫ਼ ਸੁਥਰੇ ਤਰੀਕੇ ਨਾਲ ਬਣਾਓ ਤਾਂ ਕਿ ਲੋਕੀ ਜੋ ਤੁਹਾਡੇ ਕੋਲ ਚੀਜ਼ ਖਰੀਦਦੇ ਆ ਉਹ ਤੇ ਉਹਨਾਂ ਦਾ ਪਰਿਵਾਰ ਤੇ ਸਾਰੀ ਦੁਨੀਆ ਚੰਗੇ ਤਰੀਕੇ ਸਾਫ਼ ਪਿਆਰੋ ਇਹ ਤੇ ਹੁਣ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਦੋਂ ਅਸੀਂ ਚੈੱਕ ਕਰਦਿਆਂ ਕਰਦੇ ਆਏ ਆ ਐਕਚੁਅਲ ਵੀਰ ਜੀ ਮੈਂ ਇਹ ਕਹਿ ਰਿਹਾ ਜੀ ਸਾਡੇ ਫੂਡ ਸੇਫਟੀ ਅਫਸਰ ਜਿਹੜੇ ਨੇ ਇੱਕ ਤੇ ਸੈਂਪਲ ਲੈ ਰਹੇ ਆ ਏਕ ਇਹਨਾਂ ਦਾ ਅਨਹਾਈਜਨਿਕ ਚਲਾਨ ਕੱਟਣ ਲੱਗੇ ਆ ਕਿ ਜੇ ਉਹ ਸਫਾਈ ਕਰਕੇ ਪ੍ਰੋਪਰਲੀ ਜਿਹੜਾ ਆ ਨਹੀਂ ਦੱਸਦੇ ਆ ਤੇ ਫਿਰ ਜੋ ਵੀ ਫੂਰ ਸੇਫਟੀ ਸਟੈਂਡਰਡ ਦੇ ਨਾਲ ਅਗਲੀ ਬੰਦੀ ਕਾਰਵਾਈ ਆ ਉਹ ਅਮਲ ਦੇ ਵਿੱਚ ਜਰੂਰ ਲਿਆਂਦੀ ਜਾਏਗੀ। ਮੇਰੇ ਵਿੱਚ ਉਹਦੇ ਵਿੱਚ ਜਿਹੜਾ ਆ ਚਲਾਨ ਅਸੀਂ ਸੈਂਪਲ ਵਗੈਰਾ ਜਿਹੜੇ ਆ ਉਹ ਭਰੇ ਆ ਅੱਜ ਵੀ ਜਿਹੜਾ ਆ ਸਵੇਰੇ ਜਦੋਂ ਮੇਰੀ ਇਹਨਾਂ ਨਾਲ ਗੱਲ ਹੋਈ ਹੈ ਭਾਈ ਸਾਹਿਬ ਨਾਲ ਉਹਦਾ ਵੀ ਅਸੀਂ ਬਾਹਰ ਚੈਕਿੰਗ ਤੇ ਸੀਗੇ ਸੈਂਪਲ ਭਰੇ ਸੀਗੇ ਭਰ ਰਹੇ ਸੀਗੇ ਔਰ ਉਹਦੇ ਅਕੋਰਡਿੰਗਲੀ ਜਿਹੜਾ ਆ ਇਹ ਮੌਕੇ ਤੇ ਕਦੇ-ਕਦੇ ਟਾਈਮ ਹੀ ਭਰਦੇ ਰਹਿੰਦੇ ਮੈਂ ਮੈਂ ਗੱਲ ਇਦਾਂ ਹਾਂ ਜਿਹੜਾ ਕੋਆਪਰੇਟ ਨਹੀਂ ਕਰਦਾ ਮੇਰੇ ਵੀਰ ਜੀ 100% ਕੋਆਪਰੇਟ ਕਰਦੇ ਆ ਔਰ ਹਮੇਸ਼ਾ ਹੀ ਅਸੀਂ ਇੱਕ ਹਮੇਸ਼ਾ ਹੀ ਇਹ ਗੱਲ ਕਰਦੇ ਆ ਵੀ ਅਸੀਂ ਸਾਰੇ ਜਾਣੇ ਜਿੰਨੇ ਵੀ ਜ਼ਿਲ੍ਹੇ ਦੇ ਮੌਤਬਰਿਆਂ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਜ਼ਿਲ੍ਹੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਆ ਕੰਮ ਕਰਦੇ ਜਿਹੜਾ ਤਾਂ ਕਿ ਉਹਦੇ ਵਿੱਚ ਇਹ ਆ ਜੀ ਜਿਹੜੇ ਸੈਂਪਲ ਜਿਹੜੇ ਆ ਉਹ ਖਰਾਬ ਹੁੰਦੇ ਆ ਉਹਦੇ ਖਿਲਾਫ ਜੋ ਭੰਗ ਇਹ ਜਿਹੜਾ ਹੈਗਾ ਆ ਮਿਲ ਕੇ ਆ ਇਹ ਕੱਦ ਲਈ ਯੂਜ਼ ਕਰਦੇ ਤੇ ਉਹਨਾਂ ਨੂੰ ਪੁੱਛਦੇ ਆ ਉਹਦੀ ਜਾਂਚ ਵੀ ਕਰਾਉਂਦੇ ਜੀ ਉਹ ਗੱਲ ਇਹ ਹੁੰਦੀ ਆ ਅਸੀਂ ਮੈਂ ਤੁਹਾਨੂੰ ਤੇ ਦੱਸ ਰਿਹਾ ਅਸੀਂ ਤੇ ਕਰ ਰਹੇ ਆ ਇਹੋ ਜੀ ਕੋਈ ਗੱਲ ਨਹੀਂ ਹੈਗੀ ਆਪਾਂ ਲੋਕਾਂ ਕਹਿੰਦੇ ਕਈ ਸ਼ਿਕਾਇਤਾਂ ਕਰਦੇ ਕਾਰੋਈ ਗੱਲ ਹੁੰਦੀ ਹੈ ਤੇ ਇਹੋ ਜੀ ਤੇ ਕੋਈ ਗੱਲ ਨਹੀਂ ਆ ਜੀ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜੇ ਸੈਂਪਲ ਭਰੇ ਗਏ ਆ ਉਹਦੀ ਜੋ ਵੀ ਕਾਰਵਾਈ ਆ ਜਿਹੜੀ ਕੋਰਟ ਦੇ ਵਿੱਚ ਚੱ ਵਿੰਦੋ ਫੇਰ ਨਹੀਂ ਕਰ ਸਕਦੇ ਡੀਐਚਓ ਨਾਲ ਗੱਲ ਕਰਦੇ ਆ ਅਸੀਂ ਇਹਨੂੰ ਚੈੱਕ ਕਰਾਉਨੇ ਆ ਜਿਹੋ ਚੀਜ਼ ਉਹ ਪਾਈ ਜਿੰਦੇ ਉਹਨਾਂ ਦੇ ਖਲਵਾੜ ਜਿਹੜੀ ਗੀਨਸ ਤੋਂ ਫੂਡ ਸੇਫਟੀ ਐਕਟ ਦੇ ਜਿਹੜੀ ਕੋਈ ਬੰਦ ਕਰਾਉਨੇ ਆ ਨਹੀਂ ਮੈਂ ਮੈਂ ਤੁਸੀਂ ਮੇਰੇ ਹੁਣ ਧਿਆਨ ਜਿਲੀ ਆਂਦਾ ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ ਉਹਨਾਂ ਨੂੰ ਕਹਿਣੇ ਇਮੀਡੀਏਟ ਲਾਉਨੇ ਆ ਸੇਫਟੀ ਆਪ ਕੋ ਕੋਸ਼ਿਸ਼ ਕਰਨਾ ਮੈਂ ਆਪ ਜਾਣਾਂ ਨਹੀਂ ਤੇ ਉਹਨਾਂ ਨੂੰ ਭੇਜ ਦੇਣਾ ਬਣਾ ਆਪਾਂ ਇਹ ਲੋਕਾਂ ਦੀ ਜਿਹੜੀ ਸਿਹਤ ਹੈ ਉਹਦੇ ਨਾਲ ਕੋਈ ਖਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਤ ਨਹੀਂ ਆ